ਕੈਨੇਡਾ ਦੇ ਵਿੱਚ ਲੁੱਟਾਂ ਖੋਹਾਂ ਕਰਨੀਆਂ ਅਤੇ ਡਕੈਤੀਆਂ ਕਰਨੀਆਂ ਜਾਂ ਫਿਰ ਚੋਰੀਆਂ ਕਰਨੀਆਂ, ਇਹ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਹਨ, ਜਿਸ ਕਾਰਨ ਪੁਲਿਸ ਦੇ ਵੱਲੋਂ ਹੁਣ ਸਖਤਾਈ ਕਰ ਦਿੱਤੀ ਗਈ ਹੈ। ਹਰ ਇੱਕ ਸੂਬੇ ਦੇ ਵਿੱਚ ਆਰਸੀਐਮਪੀ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ। ਇਸੇ ਦੇ ਚੱਲਦਿਆਂ ਹੁਣ ਮੈਨੀਟੋਬਾ ਆਰਸੀਐਮਪੀ ਦੇ ਵੱਲੋਂ ਇੱਕ ਮਾਮਲੇ ਨੂੰ ਸੁਲਝਾ ਲਿਆ ਗਿਆ ਹੈ, ਜਿਸ ਦੇ ਵਿੱਚ ਚਾਰ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵੱਲੋਂ ਮੈਨੀਟੋਬਾ ਦੇ ਵਿੱਚ ਵੱਖ-ਵੱਖ ਸਟੋਰਾਂ ਦੇ ਉੱਪਰ ਜਾ ਕੇ ਹਥਿਆਰਾਂ ਦੀ ਨੋਕ ਦੇ ਨਾਲ ਡਕੈਤੀਆਂ ਕੀਤੀਆਂ ਜਾਂਦੀਆਂ ਸਨ। ਜਾਣਦੇ ਹਾਂ ਪੂਰੀ ਰਿਪੋਰਟ। ਮੈਨੀਟੋਬਾ ਵਿੱਚ ਸੱਤ ਫਰਵਰੀ ਨੂੰ ਲਗਭਗ ਢਾਈ ਵਜੇ ਸਟੋਨਵਾਲ ਆਰਸੀਐਮਪੀ ਨੇ ਟੂਲਨ ਦੇ ਇੱਕ ਗੈਸ ਸਟੇਸ਼ਨ ਤੇ ਇੱਕ ਹਥਿਆਰਬੰਦ ਡਕੈਤੀ ਦਾ ਜਵਾਬ ਦਿੱਤਾ। ਅਧਿਕਾਰੀ ਹਾਜ਼ਰ ਹੋਏ ਅਤੇ ਉਹਨਾਂ ਨੂੰ ਦੱਸਿਆ ਗਿਆ ਕਿ ਚਾਰ ਨਕਾਬਪੋਸ਼ ਵਿਅਕਤੀ, ਜਿਨ੍ਹਾਂ ਵਿੱਚੋਂ ਹਰੇਕ ਕੋਲ ਇੱਕ ਹਥਿਆਰ ਸੀ, ਜਿਸ ਵਿੱਚ ਇੱਕ ਹੈਂਡਗਨ ਅਤੇ ਬੇਸਬਾਲ ਬੈਟ ਸ਼ਾਮਲ ਸੀ, ਸਟੋਰ ਵਿੱਚ ਦਾਖਲ ਹੋਏ ਅਤੇ ਕਰਮਚਾਰੀ ਤੋਂ ਨਕਦੀ ਅਤੇ ਸਿਗਰਟਾਂ ਦੀ ਮੰਗ ਕੀਤੀ ਗਈ। ਵੱਖ-ਵੱਖ ਹਥਿਆਰਾਂ ਨਾਲ ਲੈਸ ਨਕਾਬਪੋਸ਼ ਆਦਮੀਆਂ ਨੇ ਇੱਕ ਸਮੂਹ ਨੇ ਲੁ- ਸਟੋਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ, ਪਰ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਉਹ ਮੌਕੇ ਤੋਂ ਫਰਾਰ ਹੋ ਗਏ ਸਨ। ਦੱਸ ਦਈਏ ਕਿ ਮੈਨੀਟੋਬਾ ਵਿੱਚ ਹਥਿਆਰਬੰਦ ਡਕੈਤੀਆਂ ਦਾ ਇੱਕ ਸਿਲਸਿਲਾ ਬ੍ਰੈਡਨ ਵਿੱਚ ਚਾਰ ਆਦਮੀਆਂ ਦੀ ਗ੍ਰਿਫਤਾਰੀ ਨਾਲ ਖਤਮ ਹੋ ਗਿਆ ਹੈ। ਵਪਾਰਕ ਕਾਰੋਬਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਡਕੈਤੀਆਂ ਕਰਨ ਵਾਲਿਆਂ ਦਾ ਪਰਦਾਫਾਸ਼ ਹੋ ਚੁੱਕਿਆ ਹੈ। ਵਿਨੀਪੈਗ ਪੁਲਿਸ ਸਰਵਿਸ ਦੀ ਮੇਜਰ ਕ੍ਰਾਈਮਜ਼ ਯੂਨਿਟ ਨੇ ਗੈਸ ਸਟੇਸ਼ਨ ਤੇ ਹੋਈ ਡਕੈਤੀ ਦੀ ਜਾਂਚ ਆਪਣੇ ਹੱਥਾਂ ਵਿੱਚ ਲੈ ਲਈ ਅਤੇ ਜਲਦੀ ਹੀ ਸੈਲਕਿਰਕ ਐਵੇਨਿਊ ਘਟਨਾ ਨੂੰ ਸੱਤ ਫਰਵਰੀ ਤੋਂ ਚੌਦਾਂ ਫਰਵਰੀ ਦੇ ਵਿਚਕਾਰ ਹੋਰ ਭਾਈਚਾਰਿਆਂ ਵਿੱਚ ਹੋਈਆਂ ਕਈ ਸਮਾਨ ਡਕੈਤੀਆਂ ਨਾਲ ਜੋੜਿਆ। ਜਾਂਚ ਨੇ ਉਹਨਾਂ ਨੂੰ ਸੋਲਾਂ ਫਰਵਰੀ ਨੂੰ ਬ੍ਰੈਡਨ ਲੈ ਜਾਇਆ, ਜਿੱਥੇ ਸ਼ੱਕੀ ਵਿਅਕਤੀਆਂ ਨੂੰ ਇੱਕ ਹੋਰ ਡਕੈਤੀ ਦੀ ਯੋਜਨਾ ਬਣਾਉਣ ਬਾਰੇ ਮੰਨਿਆ ਜਾ ਰਿਹਾ ਸੀ। Winnipeg Police Service Technical Support Team ਦੀ ਸਹਾਇਤਾ ਨਾਲ ਅਧਿਕਾਰੀਆਂ ਨੇ ਮਾਮਲਾ ਹੱਲ ਕਰ ਦਿੱਤਾ ਅਤੇ ਬਿਨਾਂ ਕਿਸੇ ਘਟਨਾ ਦੇ ਚਾਰ ਬਾਲਗ ਪੁਰਸ਼ ਸ਼ੱਕੀਆਂ ਨੂੰ ਗ੍ਰਿਫਤਾਰ ਕਰ ਲਿਆ। ਪੰਜ ਹਥਿਆਰਬੰਦ ਡਕੈਤੀ, ਚਾਰ ਇਰਾਦੇ ਨਾਲ ਭੇਸ ਬਦਲੇ ਅਤੇ ਪੰਜ ਹਜ਼ਾਰ ਡਾਲਰ ਤੋਂ ਘੱਟ ਦੀ ਚੋਰੀ ਦੇ ਦੋਸ਼ ਹੇਠ ਦੋਸ਼ ਉਹਨਾਂ ਉੱਪਰ ਆਇਦ ਕੀਤੇ ਗਏ ਹਨ। ਬਰੈਂਪਟਨ ਓਨਟਾਰੀਓ ਦਾ ਰਹਿਣ ਵਾਲਾ ਛੱਬੀ ਸਾਲਾ ਹਰਮਨਦੀਪ ਸਿੰਘ ਗਿੱਲ, ਵਿਨੀਪੈਗ ਦਾ ਰਹਿਣ ਵਾਲਾ ਇੱਕੀ ਸਾਲਾ ਰਵਦੀਪ ਸਿੰਘ ਗਿੱਲ, ਸਰੀ ਬ੍ਰਿਟਿਸ਼ ਕੋਲੰਬੀਆ ਦੇ ਰਹਿਣ ਵਾਲੇ ਵੀਹ ਸਾਲਾ ਜਸਕਰਨ ਸਿੰਘ ਅਤੇ ਤੇਈ ਸਾਲਾ ਦਿਲਪ੍ਰੀਤ ਸਿੰਘ ਸੇਖੋਂ, ਇਹਨਾਂ ਚਾਰਾਂ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਵਿਨੀਪੈਗ ਪੁਲਿਸ ਸਰਵਿਸ ਨੇ ਕਾਨੂੰਨ ਲਾਗੂ ਕਰਨ ਵਾਲੇ ਭਾਈਵਾਲਾਂ, ਜਿਨ੍ਹਾਂ ਵਿੱਚ ਆਰਸੀਐਮਪੀ ਅਤੇ R C M P Major Crimes Unit, Manitoba First Nations Police ਅਤੇ ਬ੍ਰੈਡਨ ਪੁਲਿਸ ਸਰਵਿਸ ਸ਼ਾਮਲ ਹਨ, ਨਾਲ ਮਹੱਤਵਪੂਰਨ ਸਹਿਯੋਗ ਦਾ ਧੰਨਵਾਦ ਕੀਤਾ। ਇਹ ਅੰਤਰ ਏਜੰਸੀ ਸਹਿਯੋਗ ਕੇਸ ਦੇ ਸਫਲ ਹੱਲ ਵਿੱਚ ਸਹਾਇਕ ਸਾਬਤ ਹੋਇਆ। ਫਿਲਹਾਲ ਇਹਨਾਂ ਗ੍ਰਿਫਤਾਰ ਕੀਤੇ ਗਏ ਚਾਰਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। Bureau report, Hamdard T V.